ਸਤਿ ਸ੍ਰੀ ਅਕਾਲ ਜੀ ਸਾਰੇ ਹੀ ਦੋਸਤ ਮਿੱਤਰਾਂ ਨੂੰ ਜੀ। ਅੱਜ ਵਾਲੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਜੀ। ਇਹ ਤੁਹਾਨੂੰ ਜੋ ਸਾਹਮਣੇ ਦਿਖ ਰਿਹਾ ਜੀ, ਇਹ ਹੈ ਜੀ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਆਪਾਂ ਨੇ ਦੇਖਣਾ ਵੀ ਜੋ ਕਿ ਆਪਾਂ ਨੂੰ ਇਹ ਹਰਿਆਣਾ ਸਰਕਾਰ ਵੱਲੋਂ ਮਿਲਦਾ ਹੈ ਵੀਹ ਰੁਪਈਏ ਪਰ ਲੀਟਰ। ਇਹ ਦੋ ਲੀਟਰ ਦੀ ਬੋਤਲ ਇੱਕ ਕਾਰਡ ਮਗਰ ਮਿਲਦੀ ਹੈ ਜੀ ਆਪਾਂ ਨੂੰ। ਹਰਿਆਣਾ ਸਰਕਾਰ ਵੱਲੋਂ ਚਾਲੀ ਰੁਪਈਆਂ ਦੀ ਬੋਤਲ ਮਿਲਦੀ ਹੈ, ਇੱਕ ਹਿਸਾਬ ਦਾ ਫ੍ਰੀ ਵਾਲੀ ਕਹਿ ਸਕਦੇ ਹਾਂ ਇਹਨੂੰ। ਆਹ ਦੇਖੋ ਜੀ, ਪੱਚੀ ਤਰੀਕ ਦੋ ਹਜ਼ਾਰ ਪੱਚੀ ਤੱਕ ਇਹਦੀ ਲਾ ਲਓ ਐਕਸਪਾਇਰੀ ਡੇਟ ਹੈ ਅਤੇ ਆਪਾਂ ਨੇ ਅੱਜ ਹੀ ਮਿਲਿਆ ਸੀਗਾ, ਆਪਣੇ ਰਾਸ਼ਨ ਵੰਡਿਆ ਸੀਗਾ ਆਪਣੇ ਪਿੰਡ ਵਿੱਚ। ਅਤੇ ਆਹ ਦੇਖੋ, ਤੁਸੀਂ ਇਹਦਾ ਲੇਬਲ ਵੀ ਦੇਖ ਸਕਦੇ ਹੋ। ਇਹ ਆਪਾਂ ਅੱਜ ਟੈਸਟ ਕਰਨਾ ਵੀ ਕਿੰਨਾ ਕੁ ਚੰਗਾ, ਕਿੰਨਾ ਕੁ ਮਾੜਾ, ਕਿਉਂਕਿ ਜ਼ਿਆਦਾਤਰ ਆਪਣੇ ਮਨਾਂ ਦੇ ਵਿੱਚ ਵਹਿਮ ਰਹਿੰਦਾ ਜੀ, ਜੋ ਕਿ ਆਪਾਂ ਨੂੰ ਵੀ ਸਰਕਾਰੀ 'ਚ ਤੇਲ ਮਿਲਦਾ ਵੀ ਜ਼ਿਆਦਾਤਰ ਆਪਾਂ ਨੂੰ ਰਹਿੰਦੇ ਵੀ ਮੁਫਤ ਵਾਲੀ ਚੀਜ਼ ਵੀ ਮਾੜੀ ਹੋਈ ਹੁੰਦੀ ਹੈ। ਆਹ ਦੇਖੋ ਜੀ, ਬਿਲਕੁਲ ਸੀਲ ਬੰਦ ਹੈ। ਆਪਾਂ ਇਹਨੂੰ ਚੈੱਕ ਕਰਾਂਗੇ ਵੀ ਕਿੰਨਾ ਕੁ ਇਹ ਚੰਗਾ, ਕਿੰਨਾ ਕੁ ਮਾੜਾ। ਜਿਵੇਂ ਆਪਾਂ ਅਕਸਰ ਵੀਡੀਓਆਂ ਦੇ ਵਿੱਚ ਦੇਖਦੇ ਰਹਿੰਦੇ ਹਾਂ ਵੀ ਆਪਾਂ ਫਰਿੱਜ ਵਿੱਚ ਤੇਲ ਰੱਖਣ ਨਾਲ ਜੋ ਕਿ ਮਾੜਾ ਤੇਲ ਹੁੰਦਾ ਜੀ, ਉਹ ਜੰਮ ਜਾਂਦਾ ਜੀ ਫਰਿੱਜ ਦੇ ਵਿੱਚ ਧਰੇ ਤੋਂ। ਆਹ ਦੇਖੋ, ਸੀਲ ਬੰਦ ਹੈ ਬਿਲਕੁਲ। ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ ਘੱਟੋ ਘੱਟ ਦਸ ਬਾਰਾਂ ਘੰਟੇ ਵੀ ਵੀ ਜੰਮਦਾ ਇਹ ਜਾਂ ਨਹੀਂ ਜੰਮਦਾ। ਆਪਾਂ ਸਾਰੀ ਵੀਡੀਓ ਜ਼ਰੂਰ ਦੇਖੋ। ਸ਼ਾਮ ਦਾ ਟਾਈਮ ਹੈ ਜੀ, ਸਵਾ ਕੁ ਦਸ ਦਾ ਟਾਈਮ ਹੋ ਰਿਹਾ, ਅੱਗੇ ਟਾਈਮ ਵੀ ਦਿਖਾਵਾਂਗੇ ਤੁਹਾਨੂੰ। ਅਤੇ ਕਿਉਂਕਿ ਰਾਤ ਨੂੰ ਲਾਈਟ ਜ਼ਿਆਦਾ ਰਹਿੰਦੀ ਹੈ, ਇਸ ਕਰਕੇ ਆਪਾਂ ਰਾਤ ਨੂੰ ਇਹਨੂੰ ਰੱਖਾਂਗੇ ਅਤੇ ਸੁਬਾਹ ਚੱਕਾਂਗੇ ਅਤੇ ਵੀ ਇਹ ਜੰਮਦਾ ਜਾਂ ਨਹੀਂ ਜੰਮਦਾ, ਚੰਗਾ ਜਾਂ ਮਾੜਾ, ਆਪਾਂ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ ਅੱਜ। ਕਿਉਂਕਿ ਫਰੀ ਵਾਲਾ ਆਪਾਂ ਨੂੰ ਤੇਲ, ਉਹੀ ਗੱਲ ਬਿੰਦੇ ਵੀ ਆਪਾਂ ਨੂੰ ਰਹਿੰਦਾ ਵੀ ਜ਼ਿਆਦਾਤਰ ਵੀ ਮਾੜੀ ਹੁੰਦੀ ਹੈ ਚੀਜ਼, ਆਪਾਂ ਨੂੰ ਹੁੰਦਾ ਫਰੀ ਵਾਲਾ ਆਪਣੇ ਮਨਾਂ ਦੇ ਵਿੱਚ। ਆਹ ਦੇਖੋ ਜੀ, ਹੁਣ ਆਪਾਂ ਫਰਿੱਜ ਵਿੱਚ ਰੱਖਣ 'ਚ ਰੱਖਣ ਜਾ ਰਹੇ ਹਾਂ। ਦੇਖੋ, ਸ਼ਾਮ ਦਾ ਟਾਈਮ ਹੈ, ਸਵਾ ਦਸ ਹੋ ਗਏ ਜੀ, ਦਸ ਵੱਜ ਕੇ ਪੰਦਰਾਂ ਮਿੰਟ ਹੋ ਚੁੱਕੇ ਨੇ। ਅਤੇ ਹੁਣ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ। ਫਰਿੱਜ ਆਪਾਂ ਖੋਲ੍ਹਦੇ ਹਾਂ। ਆਹ ਦੇਖੋ ਜੀ, ਚੱਲੀ ਜਾਂਦਾ ਫਰਿੱਜ। ਅਤੇ ਆਪਾਂ ਬਿਲਕੁਲ ਉਤਲੇ ਵਾਲੇ ਖਾਨੇ 'ਚ ਹੀ ਰੱਖਾਂਗੇ ਇਹਨੂੰ, ਬਰਫ਼ ਤੋਂ ਥੱਲੜੇ 'ਚ। ਅਤੇ ਪਹਿਲਾਂ ਵੀ ਅਸੀਂ ਕਈ ਵਾਰੀ ਦੇਖਿਆ ਹੋਰ ਤੇਲ ਸ਼ਹਿਰ 'ਚੋਂ ਲਿਆ ਕੇ ਰੱਖ ਕੇ, ਜਿਹੜਾ ਮਾੜਾ ਹੁੰਦਾ ਇਹ ਇਹ ਉਰੇ ਰੱਖੇ ਤੋਂ ਹੀ ਰੰਗ ਜਿਹਾ ਬਦਲ ਜਾਂਦਾ ਜੀ ਉਹਦਾ। ਆਹ ਦੇਖੋ ਜੀ, ਦਸ ਵੱਜ ਕੇ ਪੰਦਰਾਂ ਮਿੰਟ ਹੋ ਚੁੱਕੇ ਨੇ। ਦੁਬਾਰੇ ਤੁਹਾਨੂੰ ਟਾਈਮ ਦਿਖਾਉਣੇ ਦਿਖਾਉਂਦੇ ਹਾਂ। ਅਤੇ ਵੀ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਤਾ ਅਤੇ ਸੁਬਾਹ ਚੱਕਾਂਗੇ ਇਹਨੂੰ। ਅਤੇ ਫਰਿੱਜ ਆਪਾਂ ਕਰ ਦਈਏ ਬੰਦ ਹੁਣ ਅਤੇ ਸੁਬਾਹ ਚੱਕਾਂਗੇ, ਫਿਰ ਦੇਖਦੇ ਹਾਂ ਅਤੇ ਵੀ ਕੀ ਬਣਦਾ ਇਹਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਸੁਬਾਹ ਦਾ ਟਾਈਮ ਹੋ ਗਿਆ ਜੀ। ਅਤੇ ਸੁਬਾਹ ਦੇਖੋ ਜੀ, ਸੱਤ ਵੱਜ ਕੇ ਤੀਹ ਪੈਂਤੀ ਮਿੰਟ ਹੋ ਚੁੱਕੇ ਨੇ। ਆ ਬਾਹਰੇ ਦਿਖਾਉਂਦੇ ਹਾਂ ਤੁਹਾਨੂੰ, ਦਿਨ ਚੜ੍ਹ ਚੁੱਕਿਆ ਪੂਰਾ। ਅਤੇ ਹੁਣ ਆਪਾਂ ਇਹਨੂੰ ਚੱਕਦੇ ਹਾਂ ਫਰਿੱਜ ਦੇ ਵਿੱਚੋਂ, ਦੇਖਦੇ ਹਾਂ ਵੀ ਕੀ ਬਣਦਾ ਅਤੇ ਚੰਗਾ ਨਿਕਲਦਾ ਜਾਂ ਮਾੜਾ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਪਤਾ ਚੱਲ ਸਕੇ ਆਪਾਂ ਨੂੰ ਵੀ ਫਰੀ ਵਾਲਾ ਤੇਲ ਕਿੰਨਾ ਚੰਗਾ ਜਾਂ ਮਾੜਾ। ਅਤੇ ਅਕਸਰ ਆਪਣੇ ਮਨਾਂ ਦੇ ਵਿੱਚ ਵਹਿਮ ਰਹਿੰਦਾ ਵੀ ਮਾੜਾ ਹੀ ਹੋਊ। ਆਹ ਦੇਖੋ ਜੀ, ਤੇਲ ਬਿਲਕੁਲ ਸਹੀ ਹੈ ਜੀ, ਜਮਾਂ ਇੱਕ ਪਰਸੈਂਟ ਵੀ ਕੋਈ ਰੰਗ ਨਹੀਂ ਬਦਲਿਆ, ਕੋਈ ਜੰਮਿਆ ਨਹੀਂ ਹੈਗਾ। ਘੱਟੋ ਘੱਟ ਤੁਸੀਂ ਲਾ ਲਓ ਦਸ ਘੰਟੇ ਪਿਆ ਰਿਹਾ ਫਰਿੱਜ ਦੇ ਵਿੱਚ, ਲਾਈਟ ਬਿਲਕੁਲ ਵੀ ਨਹੀਂ ਗਈ। ਕਈ ਵਾਰੀ ਹੁੰਦਾ ਵੀ ਲਾਈਟ ਬਾਗੀ, ਰਾਤ ਨੂੰ ਲਾਈਟ ਨਹੀਂ ਜਾਂਦੀ ਆਪਣੇ। ਅਤੇ ਤੇਲ ਬਹੁਤ ਹੀ ਵਧੀਆ ਤੇਲ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਨੂੰ ਪਤਾ ਚੱਲ ਸਕੇ ਵੀ ਤੇਲ ਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ। ਆਹ ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਉਹੀ ਤੇਲ ਹੈ, ਉਹੀ ਸੀਲ ਹੈ, ਆਪਾਂ ਕੋਈ ਸੀਲ ਨਹੀਂ ਪੱਟੀ, ਕਿਉਂਕਿ ਕਈ ਵਾਰੀ ਹੁੰਦਾ ਵੀ ਤੇਲ ਬਦਲਤਾ। ਸਰਕਾਰੀ ਤੇਲ ਹੈ ਜੀ। ਵੀਡੀਓ ਇੰਨੀ ਕੁ ਜ਼ਿਆਦਾ ਸ਼ੇਅਰ ਕਰਿਓ ਕਿ ਸਭ ਨੂੰ ਪਤਾ ਚੱਲ ਸਕੇ ਵੀ ਤੇਲ ਦੇ ਵਿੱਚ ਕੋਈ ਵੀ ਬਿਲਕੁਲ ਵੀ ਕਮੀ ਨਹੀਂ ਹੈਗੀ ਜੀ। ਧੰਨਵਾਦ ਜੀ।